ਇਹ ਜਿਨ੍ਹਾਂ ਦੀਆਂ ਮਾਵਾਂ ਇੰਨੇ ਹੌਸਲੇ ਵਾਲੀਆਂ ਹੁੰਦੀਆਂ, ਉਹਨਾਂ ਦੇ ਸ਼ੇਰ ਪੁੱਤ ਹੁੰਦੇ ਨੇ, ਉੱਠੇਗਾ ਤੇ ਸਾਡੇ ਵਿੱਚ ਫਿਰ ਆਊਗਾ, ਉਵੇਂ ਹੀ ਗਾਊਗਾ, ਉਵੇਂ ਹੀ ਸਟੇਜਾਂ ਲਾਊਗਾ। ਅਸੀਂ ਯੂਨੀਵਰਸਿਟੀ ਦੇ ਵਿੱਚ ਇੱਕੋ ਬੈਚ ਵਿੱਚ ਸੀਗੇ। ਰਾਜਵੀਰ ਮੇਰੇ ਤੋਂ ਇੱਕ ਸਾਲ ਪਿੱਛੇ ਸੀਗੇ ਤੇ ਕੰਵਰ ਬਾਈ, ਕੁਲਵਿੰਦਰ ਬਿੱਲਾ, ਅਸੀਂ ਇੱਕੋ ਬੈਚ ਵਿੱਚ ਸੀਗੇ ਸੇਮ ਟਾਈਮ। ਇਸ ਕਰਕੇ ਸਾਡੀ ਕਨੈਕਟੀਵਿਟੀ ਤਾਂ ਵੀ ਇੱਕ ਅਟੈਚਮੈਂਟ ਤੋਂ ਦਿਲ ਦਿਲੋਂ ਹੈਗੀ ਆ। ਔਰ ਉਹ ਤੋਂ ਇਲਾਵਾ ਆਰਟਿਸਟ ਬਹੁਤ ਵਧੀਆ, ਇੱਕ ਇਨਸਾਨ ਬਹੁਤ ਵਧੀਆ ਉਹ। ਇਸ ਕਰਕੇ ਮੈਂ ਪਰਸਨਲੀ ਚਾਹੁੰਦੀ ਹਾਂ ਕਿ ਉਹ ਬਸ ਖੜਾ ਹੋ ਜੇ, ਆਪਣੇ ਪਰਿਵਾਰ 'ਚ ਬੈਠੇ, ਉਹਨੂੰ ਰਿਕਵਰੀ ਹੋਣ 'ਚ ਜਿੰਨਾ ਵੀ ਸਮਾਂ ਲੱਗਦਾ ਕੋਈ ਦਿੱਕਤ ਨਹੀਂ ਹੈ, ਪਰ ਆਪਣੇ ਪਰਿਵਾਰ ਦੇ ਵਿੱਚ ਆ ਜਾਏ। ਦੇਖੋ, ਉੱਥੇ ਅੰਦਰ ਕੋਈ ਅਪਡੇਟ ਨਹੀਂ ਮਿਲ ਰਹੀ ਹੈ। ਅੱਜ ਮੈਂ ਕੈਨੇਡਾ ਤੋਂ ਸਿੱਧਾ ਇੱਥੇ ਹੀ ਆਈ ਹਾਂ ਤੇ ਉੱਥੇ ਜਿਸ ਦਿਨ ਦੀ ਨਿਊਜ਼ ਮਿਲੀ ਆ, ਬਿਲਕੁਲ ਬਹੁਤ ਅਚਬੀ ਲੱਗੀ ਹੋਈ ਸੀਗੀ। ਕਿਸੇ ਵੀ ਤਰੀਕੇ ਨਾਲ ਪਹੁੰਚੀਏ, ਛੇਤੀ ਪਹੁੰਚੀ। ਕੁਝ ਕਮਿਟਮੈਂਟਸ ਉੱਥੇ ਸੀਗੀਆਂ, ਪੂਰੀਆਂ ਕੀਤੀਆਂ। ਆਉਂਦੇ ਹੀ ਆਂਟੀ ਨੂੰ, ਕਿਉਂਕਿ ਪਰਿਵਾਰ ਨੂੰ ਮਿਲਣਾ ਸੀਗਾ, ਕਿਉਂਕਿ ਰਾਜਵੀਰ ਨੂੰ ਤਾਂ ਹਾਲੇ ਕਿਸੇ ਨੂੰ ਵੀ ਨਹੀਂ ਮਿਲਣ ਦਿੱਤਾ ਜਾ ਰਿਹਾ। ਸੋ ਪਰਿਵਾਰ ਨੂੰ ਮਿਲ ਕੇ ਇੱਕ ਖੁਦ ਨੂੰ ਵੀ ਥੋੜਾ ਧਰਵਾਸਾ ਹੋਇਆ। ਪਰ ਆਂਟੀ ਲਈ ਮੈਂ ਇੱਕੋ ਗੱਲ ਕਹੂੰਗੀ, ਮਾਤਾ ਬਹੁਤ ਚੜ੍ਹਦੀ ਕਲਾ ਦੇ ਵਿੱਚ ਨੇ ਔਰ ਬਹੁਤ ਹੌਸਲੇ ਵਾਲੇ ਨੇ। ਔਰ ਇਹ ਜਿਨ੍ਹਾਂ ਦੀਆਂ ਮਾਵਾਂ ਇੰਨੇ ਹੌਸਲੇ ਵਾਲੀਆਂ ਹੁੰਦੀਆਂ, ਉਹਨਾਂ ਦੇ ਸ਼ੇਰ ਪੁੱਤ ਹੁੰਦੇ ਨੇ, ਉੱਠੇਗਾ ਤੇ ਸਾਡੇ ਵਿੱਚ ਫਿਰ ਆਊਗਾ, ਉਵੇਂ ਹੀ ਗਾਊਗਾ, ਉਵੇਂ ਹੀ ਸਟੇਜਾਂ ਲਾਊਗਾ।